ਗੱਡੀ ਤੇ ਘਰੇ ਹੀ ਆ, ਤਾਏ ਹੁਣੀ ਘਰੇ ਹੀ ਹੋਣੇ ਆ। ਮੈਨੂੰ ਇੱਕ ਨਹੀਂ ਸਮਝ ਆਉਣ ਡਈ, ਇਹੋ ਮੰਮੀ ਦੀ ਨਿਸ਼ਾਨੀ ਸੀ ਤੇ ਇਹ ਵੀ ਚੱਲ ਚੱਲੀ ਆ। ਚੱਲ ਕੋਈ ਗੱਲ ਨਹੀਂ, ਕੁੜੀ ਤੇ ਹੀ ਲੱਗਣ ਡੇ ਆ, ਅਸੀਂ ਕਿਹੜਾ ਉਦਾਂ ਕੋਈ ਖਰਚਾ ਕਰਨ ਡੇ ਆ।
ਹਾਂ, ਕੀ ਝੋਲੇ ਵਿੱਚ ਲਈ ਫਿਰਨ ਡਿਆ ਵਾ?
ਉਹ ਝੋਲੇ 'ਚ ਤਾਈ ਜੀ ਕੀ ਹੋਣਾ ਵਾ? ਇਹ 'ਚ ਉਹੀ ਆ, ਮੰਮੀ ਨੇ ਜਿਹੜਾ ਮਾੜਾ ਮੋਟਾ ਸਮਾਨ ਸਾਂਭਿਆ ਸੀ, ਤੇ ਨਾਲੇ ਭੂਆ ਜੀ ਦਾ ਫੋਨ ਆਇਆ ਸੀ, ਉਹ ਕਹਿਣ ਡਏ ਆ ਵੀ ਰਿਸ਼ਤੇ ਵੱਲੋਂ ਅਸੀਂ ਹਾਂ ਕਰਤੀ ਆ, ਤੇ ਜਦੋਂ ਉਹਨਾਂ ਵਿਆਹ ਦੇਤਾ, ਚੱਲ ਇੱਕ ਅੱਧੀ ਚੀਜ਼ ਉਹਨੂੰ ਪਾ ਦਾਂਗੇ ਜੋਤ ਨੂੰ, ਤੇ ਇੱਕ ਅੱਧੀ ਮੁੰਡੇ ਨੂੰ ਪਾ ਦਾਂਗੇ। ਹੁਣ ਬਿਲਕੁਲ ਖਾਲੀ ਵੀ ਕੀ ਘੱਲਣਾ ਉਹਨੂੰ ਉੱਥੇ।
ਤੇ ਲਵਲੀ, ਹੁਣ ਸਾਡੀ ਸਲਾਹ ਲੈਣ ਕਾਹਦੇ ਲਈ ਆਇਆ ਵਾ? ਸਲਾਹਾਂ ਤੇ ਤੇਰੀਆਂ ਭੂਆ ਨਾਲ ਪਹਿਲਾਂ ਹੀ ਹੋ ਗਈਆਂ ਸੀਗੀਆਂ। ਐਵੇਂ ਤੂੰ ਤੇ ਨਾ ਉੱਤੋਂ ਉੱਤੋਂ ਗਾਉਣ ਡਿਆ ਵਾ ਸਾਨੂੰ।
ਲਵਲੀ, ਆ ਚੁੱਕ ਬੈਗ ਤੇ ਇਦਾਂ ਹੀ ਤੂੰ ਭੈਣ ਵੱਲ ਚੱਲ ਜਾ। ਮੇਰੀ ਗੱਲ ਸੁਣ, ਜਦੋਂ ਤੁਸੀਂ ਹਾਂ ਕੀਤੀ ਆ ਕਿ ਅਸੀਂ ਰਿਸ਼ਤਾ ਕਰ ਦਿੰਦੇ ਉੱਥੇ, ਤੂੰ ਮੈਨੂੰ ਇੱਕ ਵਾਰੀ ਵੀ ਪੁੱਛਿਆ ਵੀ ਤਾਇਆ ਜੀ, ਅਸੀਂ ਉੱਥੇ ਹਾਂ ਕਰ ਦਈਏ ਕਿ ਨਾ ਕਰ ਦਈਏ? ਤੁਸੀਂ ਆਪਣੇ ਆਪ ਹੀ ਦੋਵਾਂ ਭੈਣ ਭਰਾਵਾਂ ਨੇ ਕਿਹਾ, ਗੱਲਬਾਤ ਕਰਕੇ ਤੇ ਉਹਨਾਂ ਨੂੰ ਕਹਿ ਤਾ ਵੀ ਹਾਂ ਕਰ ਦਿਓ।